ਇਸ਼ਮੀਤ ਨੂੰ ਬਚਾਓ, ਇਹ ਗੁਹਾਰ ਹੈ ਸਾਡੇ ਰਾਖੇ ਅਤੇ ਦੇਸ਼ ਦੇ ਫੌਜੀ ਜਵਾਨ ਹਰਪ੍ਰੀਤ ਸਿੰਘ ਦੀ, ਜੋ ਸਰਹੱਦ ਤੇ ਸਾਡੀ ਸੁਰੱਖਿਆ ਲਈ ਆਪਣੀ ਜਾਨ ਹਰ ਵੇਲੇ ਹਥੇਲੀ ਤੇ ਰੱਖ ਕੇ ਡਿਊਟੀ ਕਰਦਾ ਹੈ। ਪਰ ਅੱਜ ਉਸ ਨੂੰ ਲੋੜ ਹੈ ਸਾਡੀ, ਦੇਸ਼ ਵਾਸੀਆਂ ਦੀ ਮਾਲੀ ਮਦਦ ਦੀ ਲੋੜ ਹੈ, ਕਿਉਂਕਿ ਉਸ ਦੇ ਘਰ ਦਾ ਚਿਰਾਗ, ਉਸ ਦਾ ਲਖਤੇ ਜਿਗਰ, ਉਸ ਦਾ ਪੁੱਤ ਇਸ਼ਮੀਤ ਇੱਕ ਅਜਿਹੀ ਭਿਆਨਕ ਬਿਮਾਰੀ ਨਾਲ ਜੂਝ ਰਿਹਾ ਹੈ ਜੋ ਜਾਨਲੇਵਾ ਹੈ, ਜੋ ਹਜ਼ਾਰਾਂ ਬੱਚਿਆਂ ਵਿੱਚ ਕਿਸੇ ਇੱਕ ਨੂੰ ਹੁੰਦੀ ਹੈ। ਤੇ ਜੇ ਇਸ਼ਮੀਤ ਨੂੰ ਸਹੀ ਇਲਾਜ ਨਾ ਮਿਲਿਆ ਤਾਂ ਉਹ ਮੰਜੇ ਤੇ ਪੈ ਜਾਵੇਗਾ ਤੇ ਮੌਤ ਹੌਲੀ-ਹੌਲੀ ਉਸ ਨੂੰ ਆਪਣੀ ਆਗੋਸ਼ ਵਿੱਚ ਲੈ ਲਵੇਗੀ। ਗੁਰੂ ਨਗਰੀ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਦੇ ਵਾਸੀ ਇਸ ਫੌਜੀ ਪਰਿਵਾਰ ਦੇ ਬੱਚੇ ਇਸ਼ਮੀਤ ਨੂੰ DMD ਬਿਮਾਰੀ ਨੇ ਘੇਰਿਆ, ਜਿਸ ਦਾ ਪੂਰਾ ਨਾਂ ਹੈ ਦੁਸ਼ੇਨ ਮਸਕੂਲਰ ਡਿਸਟ੍ਰੋਫੀ, ਜੋ ਕਿ ਇੱਕ ਅਜਿਹੀ ਬਿਮਾਰੀ ਹੈ ਜੋ ਬੱਚੇ ਦੇ ਸਰੀਰ ਦੀਆਂ ਸਾਰੀਆਂ ਮਾਸਪੇਸ਼ੀਆਂ ਨੂੰ ਹੌਲੀ-ਹੌਲੀ ਇੰਨਾ ਕਮਜ਼ੋਰ ਕਰ ਦਿੰਦੀ ਹੈ ਕਿ ਬੱਚਾ ਤੁਰਨ ਫਿਰਨ ਤੋਂ ਵੀ ਅਸਮਰਥ ਹੋ ਜਾਂਦਾ ਹੈ ਤੇ ਫਿਰ ਉਹ ਮੰਜੇ ਤੇ ਪੈ ਜਾਂਦਾ ਹੈ। ਕਰੀਬ 5 ਸਾਲ ਪਹਿਲਾਂ ਹਰਪ੍ਰੀਤ ਨੂੰ ਇਹ ਪਤਾ ਲੱਗਿਆ ਕਿ ਉਸ ਦੇ ਬੱਚੇ ਨੂੰ DMD ਦੀ ਬਿਮਾਰੀ ਹੈ ਤੇ ਉਦੋਂ ਤੋਂ ਹੀ ਉਹ ਆਪਣੇ ਬੱਚੇ ਨੂੰ ਬਚਾਉਣ ਲਈ ਸੰਘਰਸ਼ ਕਰ ਰਿਹਾ ਹੈ ਤੇ ਹੁਣ ਉਸਨੇ ਦੇਸ਼ ਵਾਸੀਆਂ ਤੋਂ ਮਦਦ ਲੈਣ ਲਈ ਪੂਰੇ ਮੁਲਕ ਦੀ ਯਾਤਰਾ ਕਰਨ ਦਾ ਮਨ ਬਣਾਇਆ, ਜਿਸ ਦੌਰਾਨ ਉਹ ਆਪਣੇ ਬੱਚੇ ਲਈ ਮਦਦ ਤਾਂ ਮੰਗੇਗਾ ਹੀ, ਨਾਲ ਹੀ DMD ਬਾਰੇ ਲੋਕਾਂ ਨੂੰ ਜਾਗਰੂਕ ਵੀ ਕਰੇਗਾ।
ਮੇਰੇ ਬੱਚੇ ਦਾ ਨਾਮ ਇਸ਼ਮੀਤ ਸਿੰਘ ਹੈ, ਜੋ ਇੱਕ ਬਹੁਤ ਹੀ ਖਤਰਨਾਕ ਬਿਮਾਰੀ ਉਹਨੂੰ ਲੱਗੀ ਹੋਈ ਹੈ, ਜਿਹਦਾ ਨਾਮ ਹੈ DMD। ਇਸ ਬਿਮਾਰੀ ਵਿੱਚ ਭਾਈ ਬੱਚੇ, ਇਸ ਬਿਮਾਰੀ ਦੇ ਵਿੱਚ ਕੀ ਹੈ ਕਿ ਬੱਚੇ ਦੇ ਸਾਰੇ ਮਸਲ ਹੌਲੀ ਹੌਲੀ ਵੀਕ ਹੋ ਜਾਂਦੇ ਅਤੇ ਬੱਚਾ ਜਿਹੜਾ ਡਾਕਟਰਾਂ ਦੇ ਮੁਤਾਬਿਕ ਜੋ ਹੈ 15 ਜਾਂ 16 ਸਾਲ ਹੀ ਜੀ ਪਾਉਂਦਾ ਹੈ। ਅਤੇ ਸਾਨੂੰ ਇਹਦੇ ਬੱਚੇ ਦੀ ਬਿਮਾਰੀ ਬਾਰੇ ਅੱਜ ਤੋਂ 4-5 ਸਾਲ ਪਹਿਲਾਂ ਪਤਾ ਲੱਗਾ ਸੀ, ਜਦੋਂ ਮੈਂ ਉਸ ਸਮੇਂ ਇੱਥੇ ਨਹੀਂ ਸੀ, ਮੈਂ ਡਿਊਟੀ 'ਤੇ ਉੱਤੇ ਸੀ ਚਾਈਨਾ ਬਾਰਡਰ ਸਾਈਡ 'ਤੇ, ਅਤੇ ਮੇਰੀ ਵਾਈਫ ਦਾ ਮੈਨੂੰ ਫੋਨ ਆਇਆ ਸੀ ਅਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਹਾਂ ਵੀ ਮੇਰੇ ਬੱਚੇ ਨੂੰ ਇਹ ਬਿਮਾਰੀ ਹੈ। ਅਤੇ ਉਸ ਸਮੇਂ ਸਰ ਮੈਨੂੰ ਕੁਛ ਪਤਾ ਨਹੀਂ ਲੱਗਾ। ਜਦੋਂ ਪਤਾ ਲੱਗਾ ਕਿ ਹਾਂ ਵੀ ਇਹਦਾ ਕੁਛ ਇਲਾਜ ਹੀ ਨਹੀਂ ਹੈਗਾ ਅਤੇ ਜੋ ਬੱਚਾ 15-16 ਸਾਲ ਹੀ ਜੀ ਪਾਉਂਦਾ ਹੈ, ਅਤੇ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਅਤੇ ਸਾਨੂੰ ਕੁਛ ਨਹੀਂ ਪਤਾ ਲੱਗਾ। ਉਸੇ ਸਮੇਂ ਮੈਂ ਆਪਣੀ ਡਿਊਟੀ ਆਪਣੀ ਅਫਸਰ ਸਾਹਿਬਾਨ ਉਹਨਾਂ ਨੂੰ ਦੱਸਿਆ ਕਿ ਹਾਂ ਵੀ ਮੈਂ ਨੀਚੇ ਡਿਊਟੀ ਛੁੱਟੀ ਜਾਣਾ ਹੈ ਅਤੇ ਮੈਂ ਡਿਸਟ੍ਰਿਕਟ ਅੰਮ੍ਰਿਤਸਰ ਜੰਡਿਆਲਾ ਗੁਰੂ ਦਾ ਰਹਿਣ ਵਾਲਾ ਅਤੇ ਮੈਂ ਫਿਰ ਉਸੇ ਸਮੇਂ ਛੁੱਟੀ ਆਇਆ। ਅਤੇ ਉਸ ਤੋਂ ਬਾਅਦ ਸਰ ਸਾਨੂੰ ਅੱਜ 5 ਸਾਲ ਹੋ ਗਏ ਲਗਭਗ ਦਰ ਦਰ ਠੋਕਰਾਂ ਖਾਂਦੇ ਹੋਏ ਆਪਣੇ ਬੱਚੇ ਲਈ ਇਲਾਜ ਲਈ ਕਿਤੇ ਕਿਤੇ ਜਾਓ, ਜਿੱਥੇ ਵੀ ਸਾਨੂੰ ਲੋਕੀ ਦੱਸਦੇ ਸੀ। ਅਤੇ ਰੀਸੈਂਟਲੀ ਸਰ ਸਾਨੂੰ 2-3 ਮਹੀਨੇ ਪਹਿਲਾਂ ਪਤਾ ਲੱਗਾ ਕਿ ਹਾਂ ਵੀ ਅਮਰੀਕਾ ਦੇ ਵਿੱਚ ਇਹਦਾ ਇਲਾਜ ਇੱਕ ਆ ਗਿਆ ਹੈ, ਜੋ ਲਗਭਗ 27 ਕਰੋੜ ਦਾ ਲਗਭਗ 3.2 ਮਿਲੀਅਨ US dollar ਦਾ। ਪਹਿਲਾ ਟਾਈਮ ਤੇ ਸੁਣ ਕੇ ਸਾਨੂੰ ਸਰ, ਸਾਨੂੰ ਤੇ ਸਮਝ ਨਹੀਂ ਆਈ ਕਿ ਹਾਂ ਵੀ ਅਸੀਂ ਪੈਸੇ ਇਕੱਠੇ ਕਰਾਂਗੇ ਕਿੱਦਾਂ। ਮੈਂ ਤਾਂ ਕਦੇ 27 ਲੱਖ ਵੀ ਨਹੀਂ ਕਦੇ ਜ਼ਿੰਦਗੀ ਦੇ ਦੇਖੇ। ਤੇ ਫਿਰ ਮੈਨੂੰ ਅਚਾਨਕ ਮੇਰੇ ਇੱਕ ਕਰਨਲ ਸਾਹਿਬ ਮਿਲੇ, ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਬੱਚੇ ਲਈ ਵੀ ਕਮ ਸੇ ਕਮ 5-6 ਕਰੋੜ ਦਾ ਇਲਾਜ ਸੀ ਤੇ ਇੱਕ ਅਫਸਰ ਲਈ ਵੀ ਸਰ 5-6 ਕਰੋੜ ਕਰਨਾ ਇਕੱਠਾ ਬਹੁਤ ਮੁਸ਼ਕਿਲ ਗੱਲ ਹੁੰਦੀ। ਉਹਨਾਂ ਨੇ ਸਰ ਮੈਨੂੰ ਦੱਸਿਆ ਕਿ ਇੰਪੈਕਟ ਗੁਰੂ ਨਾਂ ਦੀ ਇੱਕ ਸੰਸਥਾ ਵਾ, ਜਿਹਦੇ ਵਿੱਚ ਅਕਾਊਂਟ ਖੋਲ੍ਹੋ ਤੇ ਲੋਕਾਂ ਅੱਗੇ ਫਿਰ ਇਹ ਕਰਾਊਡ ਫੰਡਿੰਗ ਕਰਨੀ, ਲੋਕਾਂ ਅੱਗੇ ਤੁਸੀਂ ਅਪੀਲ ਕਰੋ, ਜੋ ਜੋ ਤੁਹਾਨੂੰ ਦੇਖਦਾ ਸੁਣਦਾ ਕੁਛ ਨਾ ਕੁਛ ਦਾਨੀ ਵੀਰ ਤੋਂ ਦਾਨ ਕਰਦੇ ਨੇ। 27 ਕਰੋੜ ਆਪਣੀ ਦੇਸ਼ ਦੀ ਆਬਾਦੀ ਅੱਗੇ ਕੁਛ ਵੀ ਨਹੀਂ ਹੈ। ਤੇ ਉਹਨੂੰ ਸਟਾਰਟ ਕੀਤੇ ਹੋਏ ਸਰ ਅੱਜ ਮੈਨੂੰ ਮਹੀਨਾ ਡੇਢ ਮਹੀਨੇ ਸਟਾਰਟ ਕੀਤੇ ਨੂੰ ਸਰ ਮੈਨੂੰ 3 ਮਹੀਨੇ ਹੋ ਗਏ, ਉਹਦੇ ਵਿੱਚ ਬਾਕੀ ਮੈਂ ਡਿਊਟੀ ਚੱਲ ਗਿਆ ਤੇ 15-20 ਦਿਨ ਦੇ ਵਿੱਚ ਲਗਭਗ ਮੇਰੇ ਬੱਚੇ ਦੇ ਅਕਾਊਂਟ 'ਚ 1.5 ਕਰੋੜ ਦੇ ਲਾਗੇ ਬੰਨੇ ਹੋ ਗਿਆ। ਤੇ ਮੈਂ ਹੁਣ ਬੰਬੇ ਨਿਕਲਾਂਗਾ, ਬੰਬੇ ਤੋਂ ਵੀ ਆਪਣੇ ਦਰਬਾਰ ਸਾਹਿਬ ਤੋਂ ਵੀ ਸਾਨੂੰ 1 ਲੱਖ ਰੁਪਏ ਦਾ ਚੈੱਕ ਮਿਲ ਗਿਆ ਹੈ। ਤੇ ਸ਼ੁਰੂਆਤ ਆਪਣੀ ਬਹੁਤ ਵਧੀਆ ਹੋ ਗਈ ਸਰ। ਕਿ ਅਗਰ ਆਪਾਂ ਸਾਰੇ ਗੁਰਦੁਆਰੇ ਸਾਹਿਬ ਜਿੰਨੇ ਆਪਣੇ ਹੈਗੇ ਉੱਥੇ ਵੀ ਜਾਵਾਂਗੇ, ਉੱਥੇ ਟਰਸਟੀਜ਼ ਵਗੈਰਾ ਪ੍ਰਧਾਨ ਵਗੈਰਾ ਨੂੰ ਮਿਲਾਂਗੇ। ਦਿੱਲੀ ਦੇ ਵਿੱਚ ਆਪਣੇ ਬੰਗਲਾ ਸਾਹਿਬ ਹੈਗੇ ਨੇ, ਫਿਰ ਸ਼ੀਸ਼ਗੰਜ ਗੁਰਦੁਆਰਾ ਹੈ, ਰਕਾਬਗੰਜ, ਉਹਨਾਂ 'ਤੇ ਜਾਵਾਂਗੇ। ਫਿਰ ਆਪਣਾ ਹਜ਼ੂਰ ਸਾਹਿਬ ਤੱਕ ਅੱਗੇ ਤੱਕ ਆਪਾਂ ਬੰਗਲੌਰ, ਤਮਿਲਨਾਡੂ ਤੱਕ ਜਾਵਾਂਗੇ, ਜਦੋਂ ਤੱਕ ਸਾਡੀ ਪੂਰੀ ਦੁਨੀਆ ਤੱਕ ਗੱਲ ਨਹੀਂ ਪਹੁੰਚਦੀ। ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਜੋ ਮੇਰੇ ਭਾਰਤ ਵਾਸੀ ਨੇ ਉਹ ਮੇਰੀ ਵੱਧ ਚੜ੍ਹ ਕੇ ਮਦਦ ਕਰਨਗੇ ਤੇ ਮੇਰੇ ਬੱਚੇ ਦੀ ਜਾਨ ਬਚ ਜਾਏਗੀ।
ਇਸ ਫੌਜੀ ਪਰਿਵਾਰ ਦੀਆਂ ਤਿੰਨ ਪੀੜ੍ਹੀਆਂ ਦੇਸ਼ ਦੀ ਰੱਖਿਆ ਵਿੱਚ ਲੱਗੀਆਂ ਹੋਈਆਂ ਨੇ ਤੇ ਇਸ਼ਮੀਤ ਦੀ ਮਾਂ ਨੂੰ ਆਸ ਹੈ ਕਿ ਜਿਸ ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਉਸ ਦਾ ਪਰਿਵਾਰ ਤਿੰਨ ਪੀੜ੍ਹੀਆਂ ਤੋਂ ਕਰ ਰਿਹਾ ਹੈ, ਅੱਜ ਦੇਸ਼ ਵਾਸੀ ਉਸ ਦੀ ਮਦਦ ਲਈ ਅੱਗੇ ਆਉਣਗੇ। ਨਾਲ ਹੀ ਉਹਨਾਂ ਸਿੱਖ ਪੰਥ ਦੀ ਦਸਵੰਧ ਦੀ ਮਹੱਤਤਾ ਨੂੰ ਦੱਸਿਆ ਤੇ ਦੇਸ਼ ਵਾਸੀਆਂ ਨੂੰ ਅਪੀਲ ਕੀਤੀ ਕਿ ਉਹਨਾਂ ਦੀ ਮਦਦ ਕੀਤੀ ਜਾਵੇ। ਇੱਥੇ ਦੱਸਣਯੋਗ ਹੈ ਕਿ DMD ਬਿਮਾਰੀ ਦਾ ਇਲਾਜ ਹਾਲ ਹੀ ਦੇ ਕੁਝ ਸਾਲਾਂ ਵਿੱਚ ਅਮਰੀਕਾ ਦੇ ਵਿਗਿਆਨੀਆਂ ਨੇ ਲੱਭ ਲਿਆ ਤੇ ਉਹਨਾਂ ਵੱਲੋਂ ਇੱਕ ਟੀਕਾ ਤਿਆਰ ਕੀਤਾ ਗਿਆ ਹੈ, ਜਿਸ ਦੇ ਲੱਗਣ ਤੋਂ ਬਾਅਦ ਇਹ ਬਿਮਾਰੀ ਠੀਕ ਹੋ ਜਾਂਦੀ ਹੈ। ਪਰ ਇਸ ਦੀ ਭਾਰਤੀ ਰੁਪਏ ਵਿੱਚ ਕੀਮਤ ਕਰੀਬ 27 ਕਰੋੜ ਰੁਪਏ ਹੈ ਤੇ ਇਸ ਪਰਿਵਾਰ ਦੀ ਇੰਨੀ ਸਮਰੱਥਾ ਨਹੀਂ ਹੈ ਕਿ ਉਹ 27 ਕਰੋੜ ਦਾ ਟੀਕਾ ਆਪਣੇ ਬੱਚੇ ਨੂੰ ਲਗਵਾ ਸਕਣ। ਇਸੇ ਲਈ ਇਸ ਫੌਜੀ ਪਰਿਵਾਰ ਨੇ ਦੇਸ਼ ਵਾਸੀਆਂ ਨੂੰ ਮਦਦ ਲਈ ਗੁਹਾਰ ਲਗਾਈ ਹੈ।
ਪੂਰੇ ਦੇਸ਼ 'ਚ ਇਹਦਾ ਕੋਈ ਇਲਾਜ ਨਹੀਂ ਸੀ, ਬਟ ਹੁਣ ਰੀਸੈਂਟਲੀ 3 ਸਾਲ ਪਹਿਲਾਂ ਹੀ ਇਹਦਾ ਇਲਾਜ ਆਇਆ, ਜਿਹਨੂੰ ਜੀਨ ਥੈਰੇਪੀ ਕਹਿੰਦੇ ਆ। ਇਹਦੇ ਵਿੱਚ ਇੱਕ ਇੰਜੈਕਸ਼ਨ ਹੁੰਦਾ ਹੈ ਜਿਹੜਾ ਸੈਂਟਰਲ ਅਮੈਰੀਕਾ ਤੋਂ ਆਏਗਾ ਤੇ ਇਹ ਇੰਜੈਕਸ਼ਨ ਬੱਚੇ ਦੇ weight ਦੇ ਅਕੋਰਡਿੰਗ ਹੁੰਦਾ ਹੈ। ਮੇਰੇ ਬੇਟੇ ਦਾ weight ਦੇ ਅਕੋਰਡਿੰਗ 3.2 ਮਿਲੀਅਨ US dollar, ਜਿਹਦਾ 27 ਕਰੋੜ ਰੁਪਇਆ ਬਣਦਾ ਆ, ਇਸ ਇੰਜੈਕਸ਼ਨ ਦਾ ਟੋਟਲ ਅਮਾਊਂਟ ਹੈ, ਜਿਹੜਾ ਜੇ ਆਪਾਂ ਇਕੱਠਾ ਕਰਦੇ ਹਾਂ ਤੇ ਇੰਜੈਕਸ਼ਨ ਸੈਂਟਰਲ ਅਮੈਰੀਕਾ ਤੋਂ ਇੰਡੀਆ ਆਏਗਾ ਤੇ ਆਪਣੇ ਏਮਸ 'ਚ ਮੇਰੇ ਬੱਚੇ ਨੂੰ ਦਿੱਤਾ ਜਾਵੇਗਾ। ਮੈਂ ਇੱਕ ਮੁਹਿੰਮ ਸਟਾਰਟ ਕੀਤੀ ਹੈ ਜਿਹਦਾ ਨਾਮ #SaveIshmeet।
ਇਸ਼ਮੀਤ ਨੂੰ ਬਚਾਓ ਮੇਰੇ ਬੇਟੇ ਦਾ ਨਾਮ ਆ। ਇਸ ਮੁਹਿੰਮ 'ਚ ਮੈਂ ਇਹੀ ਚਾਹੁੰਦੀ ਹਾਂ ਕਿ ਜੇ ਮੈਂ ਆਪਣੇ Punjab 'ਚ ਇਸ ਗੱਲ ਨੂੰ, ਇਸ ਅਵੇਅਰਨੈਸ ਨੂੰ ਫੈਲਾਇਆ ਹੈ ਕਿ DMD ਨਾਮ ਵੀ ਇੱਕ ਬਿਮਾਰੀ ਹੁੰਦੀ ਹੈ, ਜਿਹਦੇ ਕਰਕੇ ਕਾਫੀ ਲੋਕ ਅੱਗੇ ਆਏ ਆ ਅਤੇ ਉਹਨਾਂ ਨੂੰ ਟਾਈਮ ਤੋਂ ਪਤਾ ਚੱਲ ਗਿਆ ਕਿ ਉਹਨਾਂ ਦੇ ਬੱਚੇ ਨੂੰ ਇੱਦਾਂ ਦੀ ਕੋਈ ਬਿਮਾਰੀ ਹੈ। ਹੁਣ ਮੈਂ ਪੂਰੇ ਭਾਰਤ 'ਚ ਜਾਊਂਗੀ, ਇੱਥੋਂ ਜਾ ਕੇ ਪਹਿਲਾਂ ਦਿੱਲੀ ਬੰਗਲਾ ਸਾਹਿਬ ਮੱਥਾ ਟੇਕ ਕੇ ਉੱਥੇ ਇਸ ਚੀਜ਼ ਦੀ ਸ਼ੁਰੂਆਤ ਕਰਕੇ ਫਿਰ ਉੱਥੋਂ ਯੂਪੀ, ਬਿਹਾਰ, ਰਾਜਸਥਾਨ। ਸਭ ਤੋਂ ਮੇਨ ਮੇਰਾ ਮੋਟਿਵ ਹੈ ਕਿ ਮੁੰਬਈ ਜਾਣਾ। ਮੁੰਬਈ ਫਿਲਮ ਇੰਡਸਟਰੀ, ਸਾਡੇ ਬਹੁਤ ਵੱਡੇ ਵੱਡੇ ਕਲਾਕਾਰ ਬੈਠੇ ਆ, ਜਿਹੜੇ ਜਿੱਦਾਂ ਸੋਨੂੰ ਸੂਦ ਸਰ ਹੈ, ਬਹੁਤ ਹੈਲਪ ਵੀ ਕਰਦੇ ਆ ਕਾਫੀ ਲੋਕਾਂ ਦੀ। ਬਾਬਾ ਜੀ ਨੇ ਦਸਵੰਤ ਦਾ ਇੱਕ ਮਤਲਬ ਦੱਸਿਆ ਸੀ ਕਿ ਜੇ ਉਹ ਦਸਵੰਤ ਕਿਸੇ ਦੀ ਜ਼ਿੰਦਗੀ ਬਚਾ ਸਕਦਾ ਆ ਤਾਂ ਹੀ ਉਹ ਸੱਚਾ ਦਸਵੰਤ ਹੈ। ਅਤੇ ਇਸ ਦਾ ਮਤਲਬ ਮੈਨੂੰ ਵੀ ਨਹੀਂ ਪਤਾ ਸੀ ਅੱਜ ਤੋਂ ਪਹਿਲਾਂ, ਪਰ ਜਦੋਂ ਮੈਨੂੰ ਲੋਕਾਂ ਦਾ ਫੋਨ ਆਇਆ ਅਤੇ ਉਹਨਾਂ ਨੇ ਦਸਵੰਤ ਕੱਢ ਕੇ ਕਿਹਾ ਕਿ ਇਹ ਮੇਰੇ ਬੱਚੇ ਲਈ ਦਸਵੰਤ ਆ, ਅਤੇ ਉਹਨਾਂ ਨੇ ਕਿਹਾ ਕਿ ਮੇਰਾ ਬੱਚਾ ਜ਼ਰੂਰ ਬਚੇਗਾ, ਅਤੇ ਉਹਨਾਂ ਦੇ ਵਿਸ਼ਵਾਸ 'ਤੇ ਮੈਂ ਅੱਜ ਆਪਣਾ ਵਿਸ਼ਵਾਸ ਲੈ ਕੇ ਪੂਰੇ ਦੇਸ਼ 'ਚ ਚੱਲੀ ਹਾਂ ਕਿ ਮੈਨੂੰ ਨਹੀਂ ਲੱਗਦਾ ਕਿ ਸਿਰਫ ਆਪਣਾ Punjab, ਇਸ ਗੱਲ ਨੂੰ ਸਾਰਾ ਭਾਰਤ ਸਮਝੇਗਾ ਕਿ ਇਹਨਾਂ ਬੱਚਿਆਂ ਨੂੰ ਵੀ ਜੀਣ ਦਾ ਹੱਕ ਆ ਅਤੇ ਇਹਨਾਂ ਨੂੰ ਵੀ ਇੰਨਾ ਹੱਸਣ ਦਾ ਹੱਕ ਆ, ਆਪਣੇ ਸੁਪਨੇ ਜੀਣ ਦਾ ਹੱਕ ਆ। ਪਹਿਲੀ ਗੱਲ ਤਾਂ ਇਹ ਚਮਤਕਾਰ ਹੀ ਆ ਕਿ ਇਸ ਉਮਰ 'ਚ ਵੀ ਮੇਰਾ ਬੱਚਾ ਤੁਰ ਫਿਰ ਰਿਹਾ, ਕਿਉਂਕਿ ਇਸ ਉਮਰ ਦੇ ਬੱਚੇ ਜਿਹੜੇ ਵੀ ਹੈਗੇ ਹਿੰਦੁਸਤਾਨ 'ਚ, ਉਹ ਬੈੱਡ 'ਤੇ ਆ ਗਏ ਆ ਅਤੇ ਉਹਨਾਂ ਤੋਂ ਤੁਰਿਆ ਨਹੀਂ ਜਾਂਦਾ। ਪਰ ਮੇਰਾ ਬੱਚਾ, ਡਾਕਟਰ ਵੀ ਕਹਿੰਦੇ ਕਿ ਇੱਕ ਮਿਰੇਕਲ ਹੀ ਹੈ ਕਿ ਅੱਜ ਇਹ 10 ਸਾਲ ਦਾ ਹੋਣ ਵਾਲਾ ਆ, ਪਰ ਫਿਰ ਵੀ ਤੁਰ ਰਿਹਾ ਆ, ਨੋਰਮਲ ਬੱਚਿਆਂ ਵਾਂਗਣ ਖੇਡਦਾ ਆ ਅਤੇ ਕਲਾਸ 'ਚ ਫਸਟ ਵੀ ਆਉਂਦਾ ਆ ਅਤੇ ਥਰਡ ਕਲਾਸ 'ਚ ਹੋ ਗਿਆ, ਅਤੇ ਇਹ ਵੀ ਇੱਕ ਬਹੁਤ ਵੱਡਾ ਚਮਤਕਾਰ ਹੈ। ਅਤੇ ਮੈਨੂੰ ਬਾਬਾ ਜੀ 'ਤੇ ਪੂਰਾ ਵਿਸ਼ਵਾਸ ਆ। ਪਹਿਲੀ ਗੱਲ ਤਾਂ ਮੈਨੂੰ ਪਤਾ ਹੈ ਕਿ ਉਹ ਮੇਰੇ ਬੱਚੇ ਨੂੰ ਇੱਦਾਂ ਹੀ ਹੱਸਦੇ ਵਸਦੇ ਰੱਖਣਗੇ, ਪਰ ਜੇ ਉਹਨਾਂ ਨੇ ਮੈਨੂੰ ਇੱਕ ਰਾਹ ਵਿਖਾਇਆ ਹੈ, ਜਦੋਂ ਇਹ ਬਿਮਾਰੀ ਦਾ ਕੋਈ ਇਲਾਜ ਨਹੀਂ ਸੀ, ਅਰਦਾਸਾਂ ਨਾਲ ਹੀ ਬਿਮਾਰੀ ਦਾ ਇਲਾਜ ਆ ਗਿਆ ਅਤੇ ਮੇਰੇ ਬੱਚੇ ਨੂੰ ਵੀ ਮਿਲੇਗਾ ਅਤੇ ਮੇਰਾ ਬੱਚਾ ਵੀ ਇੱਕ ਨੋਰਮਲ ਜ਼ਿੰਦਗੀ ਜ਼ਰੂਰ ਜੀਵੇਗਾ।
ਸੋ ਲੋੜ ਹੈ ਕਿ ਦਾਨੀ ਸੱਜਣ ਦੇਸ਼ ਦੇ ਜਵਾਨ ਦੇ ਪੁੱਤ ਨੂੰ ਬਚਾਉਣ ਲਈ ਮਾਲੀ ਮਦਦ ਦਾ ਹੱਥ ਅੱਗੇ ਵਧਾਉਣ, ਤਾਂ ਜੋ ਇਸ਼ਮੀਤ ਦੇ ਇਲਾਜ ਲਈ ਜਿਸ 27 ਕਰੋੜ ਦੇ ਟੀਕੇ ਦੀ ਲੋੜ ਹੈ, ਉਹ ਉਸ ਨੂੰ ਲੱਗ ਸਕੇ ਤੇ ਇਸ ਫੌਜੀ ਜਵਾਨ ਦਾ ਪੁੱਤ ਦੇਸ਼ ਵਾਸੀ ਦੀਆਂ ਦੁਆਵਾਂ ਦੇ ਨਾਲ ਸਦਾ ਹੱਸਦਾ ਵਸਦਾ ਰਹੇ। ਤੇ ਇਸ ਫੌਜੀ ਜਵਾਨ ਨੂੰ ਵੀ ਇਹ ਮਲਾਲ ਨਾ ਰਹੇ ਕਿ ਜਿਸ ਦੇਸ਼ ਦੀ ਖਾਤਰ ਉਹ ਜਾਨ ਵਾਰਨ ਲਈ ਹਰ ਵੇਲੇ ਤਿਆਰ ਰਹਿੰਦਾ ਹੈ, ਉਸ ਦੀ ਮਦਦ ਵਿੱਚ ਵੀ ਦੇਸ਼ ਵਾਸੀਆਂ ਨੇ ਕੋਈ ਕੋਰ ਕਸਰ ਨਹੀਂ ਛੱਡੀ। ਸੋ ਅਦਾਰਾ PTC news ਵੀ ਦਾਨੀ ਸੱਜਣਾ ਨੂੰ ਅਪੀਲ ਕਰਦਾ ਹੈ ਕਿ ਦੇਸ਼ ਦੇ ਜਵਾਨ ਦੀ ਜਿੰਨੀ ਮਦਦ ਹੋ ਸਕੇ ਕੀਤੀ ਜਾਵੇ, ਤਾਂ ਜੋ ਉਸ ਦੇ ਪੁੱਤ ਦੀ ਜਾਨ ਬਚ ਸਕੇ। Maninder Monga, PTC news, Amritsar.